ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr Chandigarh road ਤੇ ਮੌਜੂਦ ਹਾਂ। ਦੋ ਗੱਡੀਆਂ ਆਪਸ ਵਿੱਚ ਟਕਰਾਈਆਂ ਹਨ, ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਰਹੀ ਹੈ, ਪਰ police ਮੁਲਾਜ਼ਮ ਪਹੁੰਚ ਚੁੱਕੇ। ਇੱਕ ਵਾਰੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪੂਰਾ ਮਾਮਲਾ ਹੈ ਕੀ।
ਪੀਬੀ ਬੱਤੀ ਜੀ।
ਹਾਂਜੀ
ਤੁਸੀਂ ਆਓ ਬਾਈ ਜੀ, ਆਹ ਗੱਡੀ ਵਾਲੇ ਆਓ, ਆਹ ਗੱਡੀ ਵਾਲੇ।
ਭਾਜੀ ਆ ਗਏ।
ਤੁਸੀਂ ਡਰਾਈਵਰ ਆ?
ਹਾਂਜੀ।
ਡਰਾਈਵਰ ਨਾਮ ਬੋਲੋ ਜੀ ਆਪਣਾ। ਹਾਂਜੀ, ਪੂਰਾ ਨਾਮ।
ਸਰ, ਇੱਥੇ ਕੀ ਮਾਮਲਾ ਕੀ ਹੋਇਆ ਜੀ?
ਸਰ, ਇਹ ਗੱਡੀ ਕੋਕਾ ਕੋਲਾ ਵਾਲੀ ਸੀਗੀ,
ਜੀ
ਲੰਗੜੋਆ ਸਾਈਡ ਤੋਂ ਸ਼ਹਿਰ ਨੂੰ ਜਾ ਰਹੀ ਸੀਗੀ ਤੇ ਇੱਥੇ ਪਹਿਲਾਂ ਹੀ ਆਲਰੇਡੀ ਗੱਡੀ ਇੱਕ ਖੜੀ ਹੋਈ ਸੀ, ਇਹ ਖੜੀ ਹੋਈ ਸੀ, ਇਹ ਥੋੜ੍ਹੀ ਜਿਹੀ ਨਾਲ ਟਕਰਾ ਗਈ।
ਜੀ। ਇਹ ਖੜੀ ਸੀ ਜੀ। ਜੀ ਜੀ
ਟਕਰਾਉਣ ਕਾਰਨ ਬੰਪਰ ਜਿਹੜਾ ਨਾ ਥੋੜ੍ਹਾ ਜਿਹਾ ਖਿੱਚ ਹੋ ਗਿਆ, ਬੰਪਰ ਦੀ ਜਣੀ ਲੋਕ ਟੁੱਟ ਗਿਆ।
ਜੀ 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 ਜੀ
ਇਹਨਾਂ ਦੀ ਮੈਂ ਮੌਕੇ ਤੇ ਪੁੱਜ ਕੇ ਸੈਟੀਸਫਾਈ ਕਰਾਤੀ ਆ।
ਜੀ।
ਹੁਣ ਉਹ ਇਲੈਕਟ ਮਕੈਨਿਕ ਨੂੰ ਬੁਲਾਉਣ ਲੱਗੇ ਆ ਜੀ, ਡੈਂਟਰ ਨੂੰ ਬੁਲਾ ਕੇ ਜੋ ਇਹਨਾਂ ਦਾ ਮੰਨ ਲਓ ਹੋਊਗਾ ਉਹ ਕੰਮ ਕਰਾਉਣ ਨੂੰ ਤਿਆਰ ਆ ਕੋਕਾ ਕੋਲਾ ਵਾਲੇ।
ਡੈਂਟਰ ਕੋਲ ਵੀ ਜੀ ਜੋ ਨੁਕਸਾਨ ਹੈ ਭਰਪਾਈ ਕਰ ਦੂਗਾ ਜੀ।
ਆਹ ਭਰਵਾਈ ਕਰਾ ਰਿਹਾ ਜੀ।
ਦੋਨੇ ਪਾਰਟੀਆਂ ਸੈਟੀਸਫਾਈਡ ਹੈ ਜੀ?
ਦੋਨੇ ਪਾਰਟੀਆਂ ਸੈਟੀਸਫਾਈ ਹੋ ਗਈਆਂ ਜੀ ਤੇ ਕਿਸੇ ਦਾ ਟਾਈਮ ਨਹੀਂ ਖਰਾਬ ਹੋਊਗਾ।
ਜੀ
ਇਹ ਸਹਿਮਤ ਆ। ਅਗਰ ਮੈਂ ਕੋਈ ਤੁਹਾਡੇ 'ਚ ਲੱਗੀ ਗੱਲਬਾਤ, ਮੈਨੂੰ ਜਦੋਂ ਮਰਜ਼ੀ ਯਾਦ ਕਰ ਲਿਓ, ਮੈਂ ਨੰਬਰ ਆਪਣਾ ਦੇ ਦਿੱਤਾ ਜੀ, ਮੋਬਾਈਲ ਨੰਬਰ।
ਠੀਕ ਹੈ ਜੀ, ਠੀਕ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ।
ਹਾਂਜੀ ਸਰ, thank you sir.
ਤੁਹਾਡੀ ਕਾਰ ਹੈ ਜੀ ਇਹ?
Okay sir.
ਹਾਂਜੀ, ਮੇਰੀ ਗੱਡੀ ਹੈ ਜੀ।
ਕ- ਨੁਕਸਾਨ ਆਹ ਵਾਲਾ ਹੋਇਆ ਜੀ
ਨੁਕਸਾਨ ਇਹ ਜੀ, ਬੰਪਰ ਪਿੱਛੋਂ ਦਬਾਇਆ ਇੱਧਰ।
ਜਾਂ ਪਿੱਛੇ ਵੀ ਹੋਇਆ?
ਹਾਂਜੀ,
ਹਾਂ, ਤੁਸੀਂ ਹੁਣ ਮੈਂ ਸੁਣਿਆ ਕੋਈ ਗਿਲਾ ਵੀ ਕਰ ਰਹੇ ਸੀ, ਕੀ ਗਿਲਾ ਕਰ ਰਹੇ ਸੀ ਜੀ?
ਉਹ ਗੱਲਾਂ ਕਰਦੇ, ਦੇਖੋ ਮੁੰਡਾ ਬੈਠਾ ਸੀ, ਨਾ ਉਹਦੇ ਕੋਲ Licensence ਹੈ, ਨਾ ਉਹਨੂੰ ਗੱਡੀ ਚਲਾਉਣੀ ਆਉਂਦੀ ਹੈ, ਪਤਾ ਨਹੀਂ ਕਿੱਥੋਂ ਕਿੱਦਾਂ ਚਲਾ ਕੇ ਲੈ ਕੇ ਆ ਰਿਹਾ ਸੀਗਾ।
ਅੱਛਾ ਜੀ।
ਮੈਂ ਮੈਂ ਇੱਥੇ ਬੈਠਾ ਚਾਹ ਪੀਂਦਾ ਪਿਆ ਸੀਗਾ।
ਮੁੰਡਾ ਹਲੇ ਥੋੜਾ ਜਿਹਾ, ਗੱਡੀ ਤਾਂ ਮੈਂ ਹੀ ਚਲਾਉਂਦਾ ਜਿੱਦਾਂ।
ਗੱਡੀ ਤੁਸੀਂ ਚਲਾਉਂਦੇ ਹੋ, ਲੇਕਿਨ ਲੇਕਿਨ
ਹਾਂਜੀ, ਗੱਡੀ ਤਾਂ ਮੈਂ ਹੀ ਚਲਾਉਂਦਾ, ਉਹਨੇ ਪਿੱਛੋਂ ਗੱਡੀ ਫੜੀ ਸੀ ਮੇਰੇ ਕੋਲੋਂ ਥੋੜੀ ਜਿਹੀ ਤਾਂ।
ਪਰ ਭਾਜੀ ਆ ਆ ਸੜਕ ਨਹੀਂ ਨਾ ਕਿ ਜਿੱਥੇ ਤੁਸੀਂ ਗੱਡੀ ਸਿਖਲਾਈ ਦੋ।
ਹਾਂਜੀ, ਗਲਤੀ ਤਾਂ ਅਸੀਂ ਮੰਨਦੇ ਹਾਂ। ਹਾਂਜੀ ਹਾਂਜੀ, ਠੀਕ ਹੈ। ਆਹ ਨਹੀਂ, ਉਹ ਤਾਂ ਹੈ ਹੀ ਹੈ ਸਰ, ਗਲਤੀ ਹੋ ਗਈ, ਉਹ ਤਾਂ ਮੰਨਦੇ ਹਾਂ।
ਠੀਕ ਹੈ ਨਾ, ਔਰ ਜੇ ਜਿਹੜੇ ਬੰਦੇ ਕੋਲ ਨਾ ਗੱਡੀ ਦਾ Licensence ਹੈ, ਨਾ ਗੱਡੀ ਚਲਾਉਣੀ ਆਉਂਦੀ ਹੈ, ਤੁਸੀਂ ਉਹਨੂੰ ਡਰਾਈਵਿੰਗ ਸੀਟ ਤੇ ਬਿਠਾਉਂਦੇ ਕਿਉਂ ਹੋ?
ਹੂੰ।
ਸੋ ਚਲੋ ਮੇਰੇ ਤੇ ਛੋਟੀ ਗੱਡੀ ਹੈ, ਅਗਰ ਉਹ ਵੱਡੀ ਟਰੱਕ 'ਚ ਮਾਰ ਦਿੰਦਾ ਫਿਰ ਕੀ ਕਰਦੇ? ਤਾਂ
ਪਰ ਸਰ ਇੱਕ ਇੱਕ ਗੱਲ ਵੈਸੇ ਮਾਈਂਡ ਨਾ ਕਰੋ, ਤੁਸੀਂ ਵੀ ਚਿੱਟੀ ਪੱਟੀ ਤੋਂ ਇੱਧਰ ਗੱਡੀ ਖੜੀ ਕੀਤੀ ਨਾ।
ਸਰ ਮੈਂ ਅੰਦਰ ਦ- ਸਮਾਨ ਦਵਾਈਆਂ ਦੇ ਕੇ ਆਇਆ ਹਸਪੀਟਲ 'ਚ, ਇੱਥੇ ਪਾਰਕਿੰਗ ਸੀਗੀ, ਹਸਪੀਟਲ ਦਵਾਈਆਂ ਦੇਣ ਆਏ ਸੀਗੇ, ਦਵਾਈਆਂ ਦਿੱਤੀਆਂ, ਦਵਾਈਆਂ ਦੇ ਕਰਕੇ ਇੱਥੇ ਕਿ ਸਰ ਉਹਨੂੰ ਚਾਹ ਦੇ ਕਾਈ ਸੀ, ਉੱਥੇ ਉੱਥੇ ਬੈਠੇ ਹੀ ਸੀਗੇ, ਬਸ ਇੰਨੀ ਦੇਰ 'ਚ ਭਾਈ ਸਾਹਿਬ ਆਏ ਤੇ ਅਲੱਗ ਰੇਟ।
ਅੱਛਾ, ਹਸਪੀਟਲ ਦਵਾਈਆਂ ਦੇਣੇ। ਹੂੰ ਹਾਂ, ਨਹੀਂ ਚਲੋ ਨੁਕਸਾਨ ਤਾਂ ਹੋਇਆ ਤੁਹਾਡਾ,
ਤੇ ਅਸੀਂ
ਪਰ ਪਰ ਗਾਹਾਂ ਤੋਂ ਮੈਨੂੰ ਲੱਗਦਾ ਕਿਉਂਕਿ ਸਵਾਰੀ ਆਪਣੇ ਸਮਾਨ ਦੀ ਆਪ ਹੀ ਜ਼ਿੰਮੇਵਾਰ ਆ, ਚਿੱਟੀ ਪੱਟੀ ਤੋਂ ਅੰਦਰ ਕਰੋ ਤਾਂ ਜ਼ਿਆਦਾ ਬੈਟਰ ਹੈ।
ਨਹੀਂ, ਚਿੱਟੀ ਪੱਟੀ ਤੇ ਚਲੋ ਠੀਕ ਹੈ, ਲੇਕਿਨ ਸਰ ਜਦ Licensence ਵੀ ਨਹੀਂ ਹੈ ਫਿਰ ਚਿੱਟੀ ਪੱਟੀ ਵੀ ਕੀ ਕਰੀ?
ਹਾਂ ਹਾਂ, ਇਹ ਵੀ ਗੱਲ ਸਹੀ।
ਚਿੱਟੀ ਪੱਟੀ ਦੇ ਅੰਦਰ ਵੀ ਹੋਏ ਤਾਂ ਵੀ ਠੋਕਦੇ ਬੰਦਾ, ਫਿਰ ਕੀ ਕਰੋਗੇ?
ਹਾਂ, ਤਾਂ ਫਿਰ ਉਹੀ ਗੱਲ ਨਾ ਕਿ ਟ੍ਰੇਨ ਪਟਰੀ ਤੋਂ ਵੀ ਲਾ ਦਾਂਗੇ ਠੋਕਣਾ ਤਾਂ।
ਆ ਤਾਂ ਫਿਰ ਫਿਰ ਕੀ ਕਰਾਂਗੇ ਆਪਾਂ?
ਭਾਜੀ, ਪਰ ਇਹ ਤੁਹਾਨੂੰ ਸਮਝਣਾ ਚਾਹੀਦਾ, ਤੁਸੀਂ
ਬਟ।
ਸਮਝਿਆ ਨਹੀਂ, ਠੀਕ ਹੈ ਸਰ।
ਕਿਸੇ ਨੂੰ ਗੱਡੀ ਸਿਖਾ ਰਹੇ ਆ ਤਾਂ ਜਗ੍ਹਾ ਥੋੜ੍ਹੇ ਆ ਮੇਨ ਹਾਈਵੇ।
ਨਹੀਂ ਨਹੀਂ, ਗੱਡੀ ਤਾਂ ਜਿੱਦਾਂ ਸਰ ਮੁੰਡਾ ਚਲਾ,
ਅੱਜ ਗੱਡੀ 'ਚ ਗੱਡੀ ਨਾਲ ਗੱਡੀ ਟਕਰਾਈ, ਕੱਲ੍ਹ ਨੂੰ ਕਿਸੇ ਬੰਦੇ ਨੂੰ ਚੱਕ ਦੇਵੇ।
ਹਾਂਜੀ, ਤਾਂ ਸਰ ਗੱਡੀ ਤਾਂ ਚਲਾ ਲੈਂਦਾ ਮੁੰਡਾ ਉੱਦਾਂ ਸਾਰੇ ਜਿੱਦਾਂ।
ਨਹੀਂ, ਪਰ ਜਦ Licensence ਹੀ ਹੈ ਨਹੀਂ ਫਿਰ ਕਿਤੇ।
ਹਾਂ ਹਾਂਜੀ, ਉਹ ਤੋਂ ਚਲੋ ਸਰ ਗਲਤੀਆਂ ਗੱਡੀ ਚੱਲਦੇ ਰੋਡ 'ਤੇ ਹੁੰਦੀਆਂ ਰਹਿੰਦੀਆਂ।
ਹੁਣ ਤੁਸੀਂ ਭਰਪਾਈ ਕਰ ਰਹੇ ਹੋ ਇਹਨਾਂ ਦੀ।
ਹਾਂਜੀ, ਉਹ ਤਾਂ ਹੈ ਹੀ, ਜੋ ਸਾਡਾ ਸਾਡੇ ਸਰ ਨੇ ਕਿਹਾ ਸੀ ਉੱਦਾਂ ਕਰ ਦਾਂਗੇ ਜੀ। ਹਾਂਜੀ
ਚਲੋ ਇਹ ਤਾਂ ਫਿਰ ਸਹੀ ਨੇ, ਮੰਨ ਗਏ ਤੁਹਾਡੇ ਨਾਲ।
ਹਾਂਜੀ ਹਾਂਜੀ।
ਠੀਕ ਹੈ ਜੀ। ਆ ਤੁਸੀਂ ਤਸਵੀਰਾਂ ਦੇਖ ਲਓ, ਚੰਡੀਗੜ੍ਹ Nawanshahr Chandigarh road ਤੇ ਮੌਜੂਦ ਹਾਂ ਜੀ ਅਸੀਂ।
ਔਰ ਆਹ ਗੱਡੀ ਜਿਹੜੀ ਕੋਕਾ ਕੋਲਾ ਵਾਲੀ ਪਿੱਛੋਂ ਆ ਰਹੀ ਸੀ ਤੇ ਆਹ ਗੱਡੀ ਨਾਲ ਟਕਰਾ ਜਾਂਦੀ ਹੈ। ਜਿਹੜੇ ਗੱਡੀ ਦੇ ਓਨਰ ਹੈ, ਉਹ ਕਹਿੰਦੇ ਗੱਡੀ ਦੀ ਰਿਪੇਅਰ ਕਰਾ ਦਿਓ। police ਮੁਲਾਜ਼ਮ ਮੌਕੇ ਤੇ ਪਹੁੰਚ ਗਏ ਆ। ਸਰ, ਹੁਣ ਉਹ ਕਹਿੰਦੇ ਕੋਕਾ ਕੋਲਾ ਦੇ ਜਿਹੜਾ ਡਰਾਈਵਰ ਹੈ, ਉਹਦੇ ਕੋਲ ਲਾਇਸੈਂਸ ਨਹੀਂ ਹੈ। ਕਿ ਤੁਸੀਂ ਚੈੱਕ ਕਰ ਲਓ, ਡਾਕੂਮੈਂਟ ਹੈਗੇ ਆ?
ਉਹ ਚੈੱਕ ਕਰ ਲਿਆ ਜੀ ਮੈਂ ਉਹਨਾਂ ਨੂੰ ਤੇ ਲਾਇਸੈਂਸ ਅਪਲਾਈ ਕੀਤਾ ਹੋਇਆ।
ਠੀਕ ਹੈ ਜੀ, ਲਾਇਸੈਂਸ ਅਪਲਾਈ ਕੀਤਾ।
ਹਾਂਜੀ ਸਰ।
ਚਲੋ ਸਰ, ਤੁਸੀਂ ਵੈਸੇ ਹਦਾਇਤਾਂ ਦੇ ਦਿੱਤੀਆਂ ਉਹਨਾਂ ਨੂੰ ਸਾਰੀਆਂ, ਹੁਣ ਇਹ ਗੱਡੀ ਉਹ ਮੁੰਡਾ ਨਹੀਂ ਚਲਾਏਗਾ ਜਿਹਨੇ ਜਿਹਨੇ
ਹਾਂਜੀ, ਹਦਾਇਤਾਂ ਕਰਤੀਆਂ ਸਰ। ਨਹੀਂ, ਉਹ ਨਹੀਂ ਚਲਾਊਗਾ ਹੁਣ, ਲਾਇਸੈਂਸ ਵਾਲਾ ਚਲਾਊਗਾ।
ਠੀਕ ਹੈ ਸਰ, ਠੀਕ।
ਠੀਕ ਹੈ ਸਰ, ਠੀਕ ਹੈ।
ਤਾਂ ਚਲੋ, ਮੌਕੇ ਤੇ police ਮੁਲਾਜ਼ਮ ਪਹੁੰਚ ਜਾਂਦੇ ਆ ਜੀ। ਇਸ ਤੋਂ ਪਹਿਲਾਂ ਕਿ ਹੰਗਾਮਾ ਹੋਵੇ, ਲੜਾਈ ਝਗੜਾ ਹੋਵੇ, ਆ ਕੇ ਸਥਿਤੀ ਨੂੰ ਕਾਬੂ ਕਰ ਲਿਆ ਜਾਂਦਾ। ਦੋਵਾਂ ਧਿਰਾਂ ਨੂੰ ਸੈਟੀਸਫਾਈ ਕੀਤਾ ਗਿਆ, ਦੋਵਾਂ ਦਾ ਜਿਹੜੇ ਨੰਬਰ ਨੋਟ ਕਰ ਲਏ ਗਏ ਆ ਔਰ ਉਹਨਾਂ ਨੂੰ ਕਿਹਾ ਗਿਆ ਕਿ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸੰਪਰਕ ਕਰ ਸਕਦੇ। ਪਰ ਜਿਨ੍ਹਾਂ ਦੀ ਉਹ ਇਹ ਕਾਰ ਹੈ, ਉਹਨਾਂ ਨੂੰ ਇਹ ਕਿਹਾ ਕਿ ਹੁਣ ਡੈਂਟਰ ਤੋਂ ਜਾ ਕੇ ਜਿਹੜੀ ਰਿਪੇਅਰ ਕਰਵਾ ਦਿੱਤੀ ਜਾਵੇਗੀ, ਉਹ ਵੀ ਸੈਟੀਸਫਾਈਡ ਨੇ। ਇਸ ਕਰਕੇ ਅਸੀਂ ਵੀ ਤੁਹਾਨੂੰ ਬੇਨਤੀ ਕਰਦੇ, ਜਾਂ ਤੁਸੀਂ ਗੱਡੀ ਪਾਰਕ ਕਰਦੇ ਹੋ, ਚਿੱਟੀ ਪੱਟੀ ਤੋਂ ਅੰਦਰ ਕਰੋ। ਔਰ ਜੇਕਰ ਤੁਸੀਂ ਕਿਸੇ ਨੂੰ ਗੱਡੀ ਸਿਖਾਣੀ ਆ ਤਾਂ ਯਾਰ ਸਿਖਾਉਣ ਵਾਲੇ ਬਹੁਤ ਲੋਕ ਇੱਥੇ ਹੈਗੇ ਆ, ਉਹਨਾਂ ਨੂੰ ਵੀ ਰੋਜ਼ਗਾਰ ਮਿਲੂਗਾ। ਉਹਨਾਂ ਦੀ ਗੱਡੀ ਤੇ ਸਿੱਖਣ ਜਾਓ, ਇੱਕ ਸਪੈਸੀਫਿਕ ਏਰੀਆ 'ਚ ਜਾਓ, ਤੁਸੀਂ ਮੇਨ ਹਾਈਵੇ ਤੇ ਗੱਡੀ ਸਿੱਖਣ ਆਓ, ਕਿਉਂਕਿ ਹਾਈਵੇ ਤੇ ਜਦੋਂ ਤੁਸੀਂ ਗੱਡੀ ਸਿੱਖਦੇ ਤਾਂ ਵੱਡਾ ਹਾਦਸਾ ਵੀ ਹੋ ਸਕਦਾ। ਬਣੇ ਰਹਿਣਾ pb32 nawanshahr ਨਾਲ। ਛੋਟੀ dinesh suri, camera person ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।